ਤੂੰ ਪੁੱਛ ਮੇਰੇ ਹਾਈ ਅਥਾਰਟੀ ਨੂੰ ਬੰਦਾ।
ਕਿੱਥੇ ਹਾਇਰ? ਹਾਇਰ ਤੁਹਾਡੀ ਘਰ ਦੀ ਹੈ, ਜਿਹੜੇ ਮਰਜ਼ੀ।
ਮਨੋਂ ਹੀ ਤੈਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ ਕੀ ਹੋ ਰਿਹਾ ਸੀ।
ਤੁਸੀਂ ਫੋਨ ਨਹੀਂ ਚੱਕਣਾ ਨਾ, ਤੁਸੀਂ ਚੱਕਣਾ। ਤੁਹਾਡੇ ਪੋਲ ਡਿੱਗ ਗਏ ਰਾਤ ਨੂੰ, ਤੁਸੀਂ ਫੋਨ ਅਟੈਂਡ ਕੀਤਾ ਸਾਡਾ?
ਮੈਂ ਸਾਹਿਬ
ਬਾਈ, ਮਾੜਾ ਪਿੱਛੇ ਰਹਿ।
ਨਹੀਂ, ਸਾਡਾ ਤਾਂ ਫੋਨ ਅਟੈਂਡ ਕਰਨ ਦਾ ਫਰਜ਼ ਬਣਦਾ ਸੀ ਨਾ ਤੁਹਾਡਾ। ਲੋਕੀ ਸਾਡਾ ਗ੍ਰਿਡ ਘੇਰ ਕੇ ਬੈਠੇ ਆ, ਮੇਰੇ ਛਿੱਤਰ ਪੈਣ ਤੱਕ ਆ ਗਏ। ਮੈਂ ਕਿਹਨੂੰ ਫੋਨ ਕਰਾਂ ਜੀ, ਦੱਸੋ?
ਤੂੰ ਮੈਂ ਨਹੀਂ ਚੱਕਦਾ, ਕਿਸੇ ਉੱਪਰਲੇ ਨੂੰ ਕਰ।
ਕਿਹਨੂੰ ਕਰਾਂ?
ਜਿਹਨੂੰ ਮਰਜ਼ੀ।
ਤੁਹਾਡੀ ਡਿਊਟੀ ਨਹੀਂ ਬਣਦੀ ਫੋਨ ਚੱਕਣ ਦੀ?
ਤੇ ਜੇ ਮੈਂ ਤੂੰ ਬਿਮਾਰ ਹੋਏਗਾ ਤਾਂ ਕੀ ਕਰੇਗਾ?
ਛੁੱਟੀ ਭਰੂੰਗਾ ਮੈਂ। ਤੁਸੀਂ ਭਰ ਦੋ ਛੁੱਟੀ, ਤੂੰ ਬਿਮਾਰ ਹੋ ਤਾਂ। ਤੇ ਬਿਮਾਰ ਹੋ ਤਾਂ ਨਹੀਂ, ਜਿਹੜਾ ਬੰਦਾ ਬਿਮਾਰ ਹੋ ਤੜਕੇ ਕਿਵੇਂ ਠੀਕ ਹੋ ਗਿਆ ਜੀ?
ਮੈਨੂੰ ਛੁੱਟੀ।
ਨਹੀਂ, ਨਹੀਂ।
ਅੱਗੇ ਛੁੱਟੀ ਤੁਹਾਨੂੰ ਇਹ ਦਵਾਉਂਦਾ।
ਉਹਦਾ ਕੋਈ ਫਰਜ਼ ਨਹੀਂ ਛੁੱਟੀ ਦਵਾਉਣ ਦਾ।
ਦਵਾ ਮੈਨੂੰ।
ਤੜਕੇ ਤੁਸੀਂ ਆਪਦੇ ਅਫਸਰ ਨੂੰ ਮੈਡੀਕਲ ਦਿਓ, ਡਾਕਟਰ ਤੋਂ ਲਿਖਵਾ ਕੇ।
ਮੈਂ ਤਾਂ ਹੁਣ ਕਹਿ ਰਿਹਾ, ਮੈਂ ਤਾਂ ਹੁਣ ਮੁੜ ਬਾਈ, ਇੱਕੋ ਬੰਦਾ ਸਾਰਾ।
ਤੁਸੀਂ ਲਿਖ ਕੇ ਦਿਓ ਨਾ ਇਹ ਗੱਲ।
ਢਿੱਲਾ ਤਾਂ ਵੀ ਸਿਸਟਮ ਨੂੰ।
ਮੇਰੀ ਗੱਲ ਸੁਣੋ ਜੇਈ ਸਾਹਿਬ।
ਗੱਲ ਸਮਝੋ।
ਨਹੀਂ, ਨਹੀਂ, ਤੁਸੀਂ ਮਿਸਗਾਈਡ ਨਾ ਕਰੋ।
ਜੇਈ ਸਾਹਿਬ, ਰਾਤ ਤੁਹਾਡਾ ਫੋਨ ਤੇ ਸਰਦਾ ਸੀ, ਹੁਣ ਤੁਸੀਂ ਖੁਦ ਚੱਲ ਕੇ ਆਏ, ਨਾਲੇ ਸਾਨੂੰ ਪਰੇਸ਼ਾਨ ਕਰਿਆ ਸਾਰੀ ਰਾਤ।
ਸਾਡੀ
ਬਿਨਾਂ ਦੇਖੇ ਨਹੀਂ ਚਲਾ ਸਕਦੇ, ਜੇ ਬੰਦਾ ਮਰ ਗਿਆ ਰਾਤ ਨੂੰ।
ਤੁਹਾਡੇ Hello, hello, hello.
ਤੇ ਫਿਰ ਉਹ ਕਟਾ ਦਿੰਦੇ ਲਾਈਨ।
Rohit.
ਤੁਹਾਡਾ, ਤੁਸੀਂ ਕਹਿੰਦੇ ਬਿਨਾਂ ਦੇਖੇ ਨਹੀਂ ਚਲਵਾ ਸਕਦੇ।
ਪਹਿਲੇ ਦੱਸ।
ਮੇਰੀ ਗੱਲ ਸੁਣੋ, ਤੁਸੀਂ ਡਿਬੇਟ ਨਹੀਂ, ਗੱਲ ਕਲੀਅਰ ਕਰੋ ਕਿ ਲੋਕਾਂ ਦੇ ਅਸੀਂ ਮਾੜੇ ਹੁੰਦੇ ਆ।
ਡਿਬੇਟ 'ਚ ਕੀ ਲੈਣਾ ਹੈ? ਇਸ ਗੱਲ ਦੀ, ਠੀਕ ਹੈ?
ਚਾਰ ਲਿਖ ਲਓ। ਗੱਲ ਸੁਣੋ।
ਇਹ ਨਹੀਂ ਹੋਣੇਗਾ, ਇਹ ਨਹੀਂ ਹੋਣੇਗਾ।
ਦੇਖੀ, ਦੇਖੀ।
ਇਹ ਜਿੰਦਰਾ ਲਾਓ ਯਾਰ ਬਾਹਰ।
ਹਜ਼ਾਰ ਬੰਦਾ ਖੜੇ ਤੇ ਤੂੰ ਗੱਲ ਨਹੀਂ ਸੁਣ ਸਕਦਾ।
ਗੱਲ ਸੁਣ ਲਈ।
ਹਾਂ, ਤੇ ਹੁਣ ਤੂੰ
ਪੱਤਰਕਾਰ ਸੱਦੋ ਯਾਰ।
ਫਾਇਦਾ ਕਾਹਦਾ ਤੂੰ ਡਿਬੇਟ ਕਾਹਦੀ ਆ? ਤੇ ਅਸੀਂ
ਬੈਠੋ ਯਾਰ, ਤਰਲਾ ਲਾਓ ਇੱਥੇ, ਬੈਠੋ ਯਾਰ, ਬਹਿ ਜਾਓ।
ਗੱਲ ਸੁਣੋ।
ਤੁਹਾਡੇ
ਨਹੀਂ, ਨਹੀਂ, ਸਾਡੇ ਤਾਂ ਛਿੱਤਰ ਪੈਣ ਨੂੰ ਆ ਗਏ ਨਾ, ਗੱਲ ਸੁਣੋ, ਤੁਸੀਂ ਭੱਜਦੇ ਕਿਉਂ?
ਨਾ, ਤੂੰ ਜਵਾਬ
ਹੈਗੇ ਨਾ ਤੁਸੀਂ।
ਭੱਜਦੇ ਕਿਉਂ ਹੋ?
ਮਾੜਾ ਜਿਹਾ, ਮਾੜਾ ਜਿਹਾ।
ਸਾਡਾ ਸਾਹਿਬ, ਸਾਰੇ ਸਾਡੇ ਸਾਹਿਬ ਆ ਜੀ, ਤੇ ਅਸੀਂ ਸਭ ਦੇ ਸਾਹਿਬ ਆ।
ਕੱਲ ਅਸੀਂ ਇਹਨਾਂ ਕੋਲ ਆਏ, ਇਹ ਕਹਿੰਦੇ ਵੀ ਜੇਈ ਕਰੋ ਤਾਂ ਫੇਰ ਲਾਵਾਂਗੇ। ਤੁਸੀਂ ਫੋਨ ਨਹੀਂ ਚੱਕਦੇ ਯਾਰ, ਅਸੀਂ ਇਹਨਾਂ ਨੂੰ, ਅਸੀਂ ਵਿਚਾਰਿਆਂ ਨੇ ਇਹਨਾਂ ਨਾਲ ਲੜੀ ਜਾਂਦੇ ਆ।
ਤੁਹਾਡੀ ਲਾਈਨ ਡਿੱਗੀ ਆ।
ਸਾਹਿਬ ਨੇ ਕਹਿਤਾ ਵੀ ਮੈਂ ਤਾਂ ਬਿਮਾਰ ਹਾਂ।
ਫਿਰ ਤੁਸੀਂ ਜਾਓ ਜੀ ਬਸ, ਫਿਰ ਤੁਸੀਂ ਜਾਓ ਆਪਦਾ।
ਯਾਰ, ਇਹਦੇ ਨਾਲ ਗੱਲ ਕਰਨ ਦੀ ਲੋੜ ਹੀ ਨਹੀਂ ਤੁਹਾਨੂੰ ਆਖੇ ਨੇ।
ਯਾਰ, ਇਹ ਲਾਈਨ ਹੀ ਇਹ ਚਲਾਉਣਾ, ਜਦੋਂ ਲਾਈਨ ਚੱਲ ਪਈ ਤੁਹਾਨੂੰ ਇੱਥੇ ਖੜਨ ਹੀ ਨਹੀਂ ਦੇਣਾ ਮਿੰਟ ਕਿਸੇ ਨੇ।
ਐਕਸੀਅਨ ਕੋਲੇ ਚੱਲੋ।
ਜੇ ਰਾਤ ਟੱਪ ਗਈ, ਦਿਨ ਵੀ ਟੱਪ ਜੂਗਾ।
ਐਕਸੀਅਨ ਕੋਲੇ ਚੱਲੋ।
ਐਕਸੀਅਨ ਆਪੇ ਇੱਥੇ ਆਊਗਾ ਤੁਹਾਡੇ ਕੋਲੇ, ਤੁਸੀਂ
ਬਹਿ ਜਾਓ, ਬਹਿ ਜਾਓ, ਬਹਿ ਜਾਓ।
ਗੱਲ ਸੁਣੋ ਨਾ।
ਬਾਈ ਦੀ ਗੱਲ ਸੁਣ ਲਓ।
ਤੁਸੀਂ ਆਪਸ ਵਿੱਚ ਸਾਡੀ ਗੱਲ ਕਰਵਾਓ ਨਾ।
ਆਪਾਂ ਇਸ ਗੱਲ 'ਚ ਵਿਘਨ ਨਹੀਂ ਪਾਉਣਾਗਾ। ਜੋ ਇਹਨਾਂ ਦੇ ਮੁਲਾਜ਼ਮਾਂ ਦੀ ਹੈਗੀ ਆਪ ਇਹਦੀ ਟਸਲਬਾਜ਼ੀ ਕਾਰਨ ਕਰਕੇ ਸਾਨੂੰ ਖਰਾਬ ਕੀਤਾ ਜਾਂਦਾ।
ਪੰਜ ਪਿੰਡ ਬੰਦ ਪਏ ਆ।
ਜੋ ਵੀ ਹੈਗਾ ਪੰਜ ਪਿੰਡ, ਜੇਈ ਸਾਹਿਬ ਖੜੇ ਆ, ਜੇਈ ਸਾਹਿਬਾਂ ਦੇ ਸਾਡੀ ਸਿਹਤ ਨਹੀਂ। ਅਸੀਂ ਇਸ ਕੰਮ 'ਚ ਕੋਈ ਵੀ ਸਾਡਾ ਯੰਗ ਮੁੰਡੇ, ਕੋਈ ਵੀ ਅਸੀਂ ਵਿਘਨ ਨਹੀਂ ਪਾਉਂਦੇ ਇਸ ਕੰਮ 'ਚ। ਪਰ ਇਹ ਕਹਿੰਦੇ ਆ ਉੱਤੇ ਸਾਨੂੰ ਅਫਸਰਾਂ ਨੂੰ ਕਿਹਾ ਹੋਇਆ ਵੀ ਰਿਲੀਫ, ਜੇ ਇਹਨਾਂ ਰਿਲੀਫ ਲਈ ਹੋਈ ਹੈ ਤੇ ਪਲੀਜ਼ ਜਾ ਸਕਦੇ ਆ, ਤੇ ਪਰ ਅਸੀਂ ਵਿਘਨ ਨਹੀਂ ਪਾਉਂਦੇ, ਕੋਈ ਸਾਨੂੰ ਇਤਰਾਜ਼ ਨਹੀਂ। ਜੇ ਕੰਮ ਕਰਨ ਕੋਈ ਨਹੀਂ ਹੈਗਾ ਤੇ ਇਹਨਾਂ ਦੇ ਦੂਜੇ ਛੋਟੇ ਮੁਲਾਜ਼ਮਾਂ ਦੇ ਵੀ ਅਸੀਂ ਇੱਥੇ ਬਿਆਨ ਦਰਜ ਹੋਏ ਆ।
ਮੇਰੀ ਗੱਲ ਸੁਣੋ।
ਹਾਂ।
ਮੇਰੀ ਗੱਲ ਸੁਣੋ।
ਇਹਨਾਂ ਦੇ ਖੁਦ ਦੇ ਬਿਆਨ, ਮੁਲਾਜ਼ਮਾਂ ਦੇ ਬਿਆਨ ਹੀ ਹੈ।
ਮੇਰੀ ਗੱਲ ਸੁਣੋ, ਜੇਈ ਸਾਹਿਬ ਕਹਿੰਦੇ ਕਿ ਲਾਈਨ ਵੇਖਣੀ ਸੀ।
ਜੇਈ ਸਾਹਿਬ ਤੋਂ ਥੱਲੇ ਸੀਐਚਬੀ ਸਟਾਫ ਪਲੱਸ ਏਐਲਐਮ ਰਾਤ ਨੂੰ 3 ਵਜੇ ਤੱਕ ਗ੍ਰਿਡ ਤੇ ਬੈਠੇ ਸੀ।
ਬੈਠੇ ਸੀਗੇ।
3 ਵਜੇ ਤੱਕ ਮੌਕੇ ਤੇ, 3, 3:15 ਤੱਕ ਗ੍ਰਿਡ ਤੇ ਬੈਠੇ ਸੀ। ਉਨ ਬੰਦੇ ਨੇ ਤਾਂ ਜੇਈ ਸਾਹਿਬ ਨੂੰ ਘੱਟੋ ਘੱਟ 20 ਫੋਨ ਫੌਜੀ ਨੇ ਲਾਏ ਹੈ, ਮੈਂ ਲਾਏ ਹੈ, ਖਪਤਕਾਰ ਨੂੰ ਲਾਏ ਹੈ। ਜੇ ਸਾਡੇ ਤੇ ਭਰੋਸਾ ਨਹੀਂ, ਇਹਨਾਂ ਦਾ ਫੋਨ ਚੈੱਕ ਕਰ ਲਓ ਕਿ ਕਿੰਨੇ ਫੋਨ ਆ ਰਹੇ ਨੇ।
ਪਬਲਿਕ ਨੇ ਵੀ ਲਾਏ ਆ ਯਾਰ।
ਠੀਕ ਹੈ, ਤੇ ਚਲੋ ਇਹਨਾਂ ਦੀ ਸਿਹਤ ਖਰਾਬ ਹੈ, ਮੈਂ ਗ੍ਰਿਡ ਤੇ ਮੌਕੇ ਤੇ ਰਾਤ ਨੂੰ ਬੈਠਾ ਸੀ, ਇਕੱਲੇ ਬੰਦੇ ਦੀ ਡਿਊਟੀ ਹੈ। ਸਾਨੂੰ ਇੱਕ ਵਾਰ ਫੋਨ ਚੱਕ ਕੇ ਕਹਿ ਦੇ ਕਿ ਮੋਹਿਤ, ਮੇਰੀ ਸਿਹਤ ਖਰਾਬ ਹੈ, ਮੈਂ ਐਸਡੀਓ ਸਾਹਿਬ ਨੂੰ ਦੱਸਤਾ, ਫੀਡਰ ਰਾਤ ਨੂੰ ਨਹੀਂ ਚੱਲਣਾ, ਤੁਸੀਂ ਭਾਈ ਹੁਣ ਤੁਸੀਂ ਆਪਦਾ ਵੇਖ ਲਓ। ਕਹਿਣ ਦਾ ਕਿ ਭਰੱਪੇ ਤੌਰ ਤੇ ਫਰਜ਼ ਤਾਂ ਬਣਦਾ ਹੈ, ਇਹ ਤਾਂ ਫਰਜ਼ ਨਹੀਂ ਹੈ ਕਿ ਫੋਨ ਹੀ ਨਹੀਂ ਚੱਕਣਾ ਕਿਸੇ ਦਾ। ਅਬ ਰਾਤ ਨੂੰ ਮੇਰੇ ਲੋਕ ਛਿੱਤਰ ਮਾਰਦੇ ਕਿ ਤੂੰ ਆਪਣੀ ਮਰਜ਼ੀ ਤੋਂ ਲਾਈਟ ਬੰਦ ਕਰਕੇ ਬੈਠਾ ਚਲਾ।
ਸਾਰੇ ਲੋਕ ਹੀ
ਕੱਲੀ ਤੇਰੀ ਡਿਊਟੀ 'ਚ ਲਾਈਟ ਬੰਦ ਨਹੀਂ ਹੁੰਦੀ?
ਆਹ ਕੀ ਮਤਲਬ ਹੁੰਦਾ ਨਹੀਂ, ਕੋਈ ਫੀਡਰ ਫਾਲਟ ਨਹੀਂ ਹੈ।
ਫਿਰ ਇਹਦੇ ਤੇ ਐਕਸ਼ਨ ਲਓ ਤੁਸੀਂ। ਤੁਸੀਂ ਸੀਨੀਅਰ ਆ, ਐਕਸ਼ਨ ਲਓ ਇੱਥੇ।
ਕਰੋ ਮੇਰੇ ਤੇ।
ਜੇ ਇਹਦੀ ਲਾਈਟ ਬੰਦ ਕਰਦਾ ਜਾਣ ਬੁੱਝ ਕੇ, ਐਕਸ਼ਨ ਲਓ ਇੱਥੇ ਤੁਸੀਂ।
ਸੱਦੋ।
ਤੂੰ ਹੁਣ ਅੱਧੇ ਲਾਈਟ ਬੰਦ ਹੁੰਦੀ, ਬਾਕੀ ਦਿਨਾਂ 'ਚ ਨਹੀਂ ਹੁੰਦੀ।
ਬਾਕੀ ਸੁਣੋ, ਹੁਣ ਗੱਲ ਸੁਣਨ ਵਾਲੀ ਆ। ਗੱਲ ਆਈ ਤਾਂ ਨਹੀਂ, ਨਹੀਂ, ਹੈਲੋ, ਗੱਲ
ਐਲੀਗੇਸ਼ਨ ਲੱਗ
ਗੱਲ ਸੁਣੋ ਯਾਰ, ਆਪਾਂ ਨਹੀਂ ਬੋਲਣਾ।
ਸਹੀ, ਸਹੀ।
ਇਹ ਬੰਦ ਕਰਦਾ ਜਾਣ ਬੁੱਝ ਕੇ, ਐਕਸ਼ਨ
ਯਾਰ ਚੁੱਪ ਯਾਰ।
ਗੱਲ ਹੁਣ ਸੁਣਨ ਵਾਲੀ ਆਈ ਆ। ਸਾਡਾ ਬੰਦਾ ਮੇਰੇ ਨਾਲ ਫਰੀਦਕੋਟ ਤੋਂ ਅਮਰਜੀਤ ਐਸਐਸਏ।
ਓਕੇ।
ਪੂਰਾ 2.5 ਮਹੀਨਾ ਹੋ ਗਿਆ। ਇਹਨਾਂ ਦੀ ਇੱਥੇ ਤੋਂ ਥਿੰਬਲਾਂ ਜਗਦੀ ਲੋਡ ਵੱਧ ਕਰਕੇ। ਰੋਜ਼ ਉਹ ਡੇਢ ਮਹੀਨੇ ਤੋਂ, ਕਿਸੇ ਵੀ ਸਾਡੇ ਸਟਾਫ ਨੂੰ ਪੁੱਛ ਲਓ, ਸਾਡਾ ਗਰੁੱਪ ਬਣਿਆ ਹੈ, ਉਹ ਗਰੁੱਪ 'ਚ ਰੋਜ਼ ਡੇਢ ਮਹੀਨੇ ਤੋਂ ਵੀਡੀਓ ਪਾਉਂਦਾ ਕਿ ਜੇਈ ਸਾਹਿਬ, ਆਹ ਥਿੰਬਲ ਟੁੱਟਣ ਵਾਲੀ ਤੁਹਾਡੀ, ਜੇਈ ਸਾਹਿਬ ਇਹਨੂੰ ਬਦਲੋ, ਜੇਈ ਸਾਹਿਬ ਤੁਸੀਂ ਬੇਸ਼ਰਮ ਹੋ ਲਈਏ, ਮੈਂ ਵੀ ਬੇਸ਼ਰਮ ਹਾਂ, ਮੈਂ ਨਹੀਂ ਹਟਦਾ। ਇਹ ਗੱਲ ਅਮਰਜੀਤ ਕਹਿੰਦਾ ਹੈ। ਰੋਜ਼ ਡੇਢ ਮਹੀਨੇ ਤੋਂ ਵੀਡੀਓ ਨਹੀਂ ਪਾਉਂਦਾ ਉਹ, ਸਾਡਾ ਕਿਸੇ ਵੀ ਮੁਲਾਜ਼ਮ ਤੋਂ ਪੁੱਛ ਲਓ। ਜੇਕਰ ਡੇਢ ਮਹੀਨੇ ਤੋਂ ਕਿਸੇ ਜੇਈ ਤੋਂ ਇੱਕ ਥਿੰਬਲ ਐਚ ਪੋਲ ਦੀ ਗ੍ਰਿਡ ਤੋਂ, ਚਲੋ ਫਾਲਟ 'ਚ ਜੋ ਹੁੰਦਾ ਦੇਖੀ ਜਾਊਗੀ, ਐਚ ਪੋਲ ਤੋਂ ਜੇਕਰ ਥਿੰਬਲ ਜੰਪਰ ਟੁੱਟਦਾ, ਸਿੱਧੇ ਟਰਾਂਸਫਾਰਮਰ ਬਹਿੰਦੇ ਸਾਡੇ, ਠੀਕ ਹੈ, ਉੱਥੇ ਇਹਨਾਂ ਦਾ ਕੋਈ ਐਕਸ਼ਨ ਨਹੀਂ। ਇਹਨਾਂ ਨੇ ਕਹਿ ਤਾਂ ਦਿੱਤਾ ਕਿ ਤੇਰੀ ਡਿਊਟੀ 'ਚ ਹੁੰਦਾ ਹੈ, ਬੰਦਾ 2 ਮਹੀਨੇ ਤੋਂ ਗਾਣਾ ਗਾਈ ਜਾਂਦਾ ਤੇ ਉਹਦੀ ਵੀ ਤਾਂ ਡਿਊਟੀ 'ਚ ਹੋਈ ਖੜਾ ਹੈ। ਬਿਲਕੁਲ। ਠੀਕ ਹੈ। ਅਬ ਲੋਕ ਰੋਸ ਪ੍ਰਤੀ ਆਂਦੇ, ਦੁਖੀ ਹੋਏ ਆਂਦੇ ਇੱਥੇ, ਕੋਈ ਖੁਸ਼ੀ ਦੇ ਲੋਕ ਨਹੀਂ ਆਂਦੇ ਇੱਥੇ। ਅਬ ਉਹਨਾਂ ਨੇ ਜਿਹੜਾ ਬੰਦਾ ਇੱਥੇ ਡਿਊਟੀ ਤੇ ਦਿਸਦਾ ਹੈ, ਉਹਦੇ ਪੈ ਜਾਂਦੇ ਗਲੇ। ਕੁਝ ਲੋਕ ਸਮਝਦਾਰ ਹੁੰਦੇ ਆ।
ਅਸੀਂ ਇਸ ਗੱਲ ਨੂੰ ਮੰਨਦੇ ਹਾਂ, ਚਲੋ ਰਾਤ ਨੂੰ ਇੰਨੀ ਕੁ ਦਿੱਕਤ ਹੁੰਦੀ ਹੈ, ਹਰ ਇੱਕ ਦੇ ਘਰੇ ਮਰੀਜ਼ ਹੈ।
ਚੱਲਣਾ ਲਾਜ਼ਮੀ ਯਾਰ।
ਹਰ ਇੱਕ ਦੇ ਘਰੇ ਮਰੀਜ਼ ਹੈ। ਇਹ ਯੰਗ ਮੁੰਡੇ ਆਏ ਸੀ, ਯੰਗ ਮੁੰਡੇ ਆਏ ਸੀ। ਤੁਸੀਂ ਰਾਤ ਪ੍ਰਸ਼ਾਸਨ ਨੂੰ, ਪੁਲਿਸ ਨੂੰ ਨੂੰ ਕੀਤਾ, ਇਹਨਾਂ ਤੇ ਕੋਈ ਨਜਾਇਜ਼ ਪਰਚਾ ਹੋ ਜਾਂਦਾ।
ਪੁਲਿਸ ਪ੍ਰਸ਼ਾਸਨ
ਹੁਣ ਸਾਹਮਣੇ ਇਹ ਗੱਲ ਸਾਹਮਣੇ ਆ ਚੁੱਕੀ ਹੈ ਵੀ ਤੁਹਾਡੀ ਆਪਦੀ ਟਸਲਬਾਜ਼ੀ ਕਾਰਨ ਪਿੰਡਾਂ ਨੂੰ ਖਰਾਬ ਕੀਤਾ ਤੇ ਉਹਦਾ ਹੋ ਗਿਆ, ਉਹਨਾਂ ਜੇਈ ਸਾਹਿਬ ਨੇ ਫੋਨ ਨਹੀਂ ਚੱਕਿਆ।
ਸਾਡੀ ਕੀ ਟਸਲਬਾਜ਼ੀ ਬਈ? ਮੇਰੀ ਡਿਊਟੀ 'ਚ ਕੋਈ ਗਲਤੀ ਸੀ?
ਹਾਂ, ਉਹਦਾ ਹੈਗਾ।
ਮੈਂ ਕੋਈ ਮੇਰੇ ਫਰਜ਼
ਸਾਡਾ ਕੋਈ ਵੀ ਪਿੰਡ ਦਾ ਲੰਡੇ ਰੋਡਿਆਂ ਦਾ ਕੋਈ ਵੀ ਮੁੰਡਾ ਕੋਈ ਗਲਤ ਨਹੀਂ ਬੋਲਿਆ, ਕੁਛ ਨਹੀਂ ਬੋਲਿਆ ਗਾ। ਪਰ ਸਾਡਾ ਵੀ ਇਹ ਫਰਜ਼ ਹੈ। ਚਲੋ ਸਾਨੂੰ, ਅਸੀਂ ਤਾਂ ਇਹ ਗੱਲ ਤੁਹਾਨੂੰ ਕਹਿਣੇ ਆ ਵੀ ਅਸੀਂ ਤੁਹਾਡੇ ਨਾਲ ਲੱਗ ਕੇ ਜੋ ਖੰਭਾ ਕਰਾਉਣਾ ਜਾਂ ਕੋਈ ਕਰਾਉਣਾ, ਅਸੀਂ ਉਸ ਨੂੰ
ਇਹ ਗੱਲ ਸੁਣੋ, ਇਹ ਗੱਲ ਸੁਣੋ, ਇਹ ਗੱਲ ਵੀ ਤੁਹਾਡੀ ਸੁਣਨ ਵਾਲੀ ਹੈ ਪ੍ਰਧਾਨ ਜੀ, ਇਹ ਗੱਲ ਵੀ
ਅੱਜ ਤਾਂ ਇਹਨੇ ਪਕੌੜੇ ਖਾਣੇ ਹੋਣਗੇ, ਅੱਜ ਕਿੱਥੇ ਜਾਊਗਾ ਇਹ?
ਇਹ ਗੱਲ ਵੀ ਤੁਹਾਡੀ ਸੁਣਨ ਵਾਲੀ ਹੈ। ਰਾਤ ਨੂੰ ਇੱਥੇ ਜਿੰਨੇ ਬੰਦੇ ਮੌਜੂਦ ਸੀਗੇ, ਸਾਰੇ ਕਹਿੰਦੇ ਅਸੀਂ ਆਪਦੇ ਟਰੈਕਟਰ ਲੈ ਕੇ ਆਉਂਦੇ ਆ, ਪੋਲ ਜਿੰਨੇ ਦੋ ਤਿੰਨ ਪੋਲ ਜਿੰਨੇ
ਅਸੀਂ ਤਿਆਰ ਹਾਂ, ਅਸੀਂ ਲੈ ਕੇ ਆਵਾਂਗੇ।
ਅਸੀਂ ਰਾਤ ਕਿਹਾ ਸੀ, ਅਸੀਂ ਨਾਲ ਚੱਲਦੇ ਹਾਂ,
ਇਹ ਬੰਦੇ, ਮੇਰੀ ਗੱਲ ਸੁਣੋ ਜੀ, ਇਹ ਬੰਦੇ ਸੀਗੇ, ਉਹ ਕਹਿੰਦੇ ਕਿ ਅਸੀਂ ਖੁਦ ਪੋਲ ਨੂੰ ਟਰੈਕਟਰ ਨਾਲ ਲਾ ਲੂ ਕੇ ਪੋਲ ਸਿੱਧੇ ਕਰ ਲੈਂਦੇ ਆ।
ਕਰਵਾ ਦਿਆਂ, ਕਰਵਾ।
ਪਰ ਯਾਰ ਸਾਡੇ ਕੋਲ ਥੱਲੜਾ ਸੀ ਸਟਾਫ ਹੈਗਾ, ਸੀਐਚਬੀ ਹੈਗੀ, ਏਐਲਐਮ ਹੈਗੀ।
ਜਿੰਨਾ ਚਿਰ ਸਾਡੇ ਨਾਲ ਕੋਈ ਮੁਲਾਜ਼ਮ ਨਹੀਂ ਹੋਊਗਾ, ਅਸੀਂ ਕਿਵੇਂ ਕਰਾ ਸਕਦੇ ਹਾਂ?
ਉਹਨਾਂ ਦਾ ਕੋਈ ਬਾਂਹ ਫੜਨ ਵਾਲਾ ਅਫਸਰ ਤਾਂ ਨਹੀਂ ਸੀਗਾ।
ਸਾਡੇ ਨਾਲ ਅਫਸਰ ਖੜਾ ਹੋਵੇ, ਅਸੀਂ ਕਰਾ ਦਿਆਂਗੇ।
ਰਿਸਪੌਂਸ ਨਹੀਂ ਕੀਤਾ। ਹੈਂ? ਤੇ ਮਾੜਾ ਕੌਣ ਬਸਦਾ ਹੈ? ਮਾੜਾ ਗ੍ਰਿਡ ਵਾਲੇ ਵਸਦੇ, ਜਿਵੇਂ ਇਹਨਾਂ ਨੇ ਕਹਿਤਾ ਕਿ ਇਹ ਆਪਦੀ ਮਰਜ਼ੀ ਨਾਲ ਬੰਦ ਕਰ ਦਿੰਦੇ ਆ।
ਚੱਲਣੀ ਫੇਰ ਨਹੀਂ
ਹੈਂ? ਤੇ ਵੀਰੇ, ਜੇਕਰ ਆਹ ਗੱਲ ਹੈ ਨਾ, ਮੈਂ ਆਪਣੀ
ਕਿੰਨੇ ਦਿਨ ਜੇਈ ਸਾਹਿਬ ਇਹ
ਇੱਕ ਮਿੰਟ ਲਾਉਣੇ ਬਾਅਦ ਚ ਬਹਿਸਬਾਜ਼ੀ। ਹਾਂ।
ਜੇ ਮੈਂ ਆਪਣੀ ਗਲਤੀ ਨਾਲ ਬੰਦ ਕੀਤੀ ਹੈ ਨਾ, ਸਾਡੇ ਕੋਲ ਪ੍ਰੋਟੈਕਸ਼ਨ ਟੀਮ ਹੈ, ਪ੍ਰੋਟੈਕਸ਼ਨ ਟੀਮ ਨੂੰ ਸੱਦੋ, ਚਿੱਠੀ ਲਿਖੋ।
ਯਾਰ, ਪਤਾ ਨਹੀਂ ਇਹ ਤਾਂ ਅੰਦਰ ਹੈ।
ਰਿਲੇ ਹੈ ਸਾਡੇ ਕੋਲ, ਰਿਲੇ ਤੇ ਡਾਟਾ ਰਿਕਾਰਡ ਰਹਿੰਦਾ ਹੈ, ਡਾਟਾ ਕਢਾਓ ਸਾਰਾ। ਜੇ ਮੈਂ ਆਪਣੀ ਗਲਤੀ ਨਾਲ ਬੰਦ ਕੀਤੀ ਹੈ ਨਾ, ਪਤਾ ਲੱਗ ਜੂ ਉੱਥੇ ਕਿੰਨੇ ਵਜੇ ਫੀਡਰ ਫਾਲਟ ਹੋਇਆ, ਕਿੰਨੇ ਵਜੇ ਟ੍ਰਿਪਿੰਗ ਆਈ, ਕੱਲੀ ਕੱਲੀ ਰਿਲੇ ਡਾਟਾ ਦੱਸ ਦੂਗੀ।
ਬੱਸਾਂ ਤਾਂ ਆਉਂਦੀਆਂ ਬੱਸਾਂ ਤਾਂ ਅੰਦਰ।
ਕਰਾ ਲਓ ਜਾਂਚ, ਮੈਂ ਤਿਆਰ ਹਾਂ, ਜੇ ਮੇਰੇ ਤੋਂ ਗਲਤੀ ਹੈ, ਮੇਰੇ ਤੋਂ ਕਾਰਵਾਈ ਕਰੋ। ਅਸੀਂ ਭੱਜਦੇ ਨਹੀਂ ਆਪਣੀ ਡਿਊਟੀ ਤੋਂ।
ਜੇ ਜਾਣਬੁੱਝ ਕੇ ਕਰਦਾ ਤਾਂ ਤੁਸੀਂ ਇਹਦੀ ਤੇ ਕਾਰਵਾਈ ਕਿਉਂ ਨਹੀਂ ਕਰਾਈ? ਹਾਈ ਅਥਾਰਟੀ ਨੂੰ ਕਿਉਂ ਨਹੀਂ?
ਇਹ ਯਾਰ ਇਹ ਘਰੇ ਸੁੱਤੇ ਆ।
ਇਹ ਜਾਣਬੁੱਝ ਕੇ ਲਾਈਨ ਬੰਦ ਰੱਖ।
ਮੈਂ ਰਾਤ ਦਾ, ਭਰਾ ਕਿੱਥੇ ਗਏ ਉਹ ਰੇ? ਰਾਤ ਦਾ ਮੈਂ 9:30 ਵਜੇ ਦਾ ਫੀਡਰ ਫਾਲਟ ਹੈ ਤੁਹਾਡਾ, ਮੈਂ 9 ਵਜੇ ਦਾ ਯਾਰ ਲੋਕਾਂ ਨਾਲ ਸਮਝਾਈ ਜਾਂਦਾ, ਕੋਈ ਸਮਝ ਜਾਂਦਾ, ਕੋਈ ਨਹੀਂ ਸਮਝਦਾ। ਮੇਰੀ ਡਿਊਟੀ ਹੁਣ 8 ਵਜੇ ਮੁੱਕ ਲਈ, ਮੈਂ ਹੁਣ ਵੀ ਖੜਿਆ ਯਾਰ ਤੁਹਾਡੇ ਵਿਚਾਲੇ ਹੈ, ਤੇ ਮੈਨੂੰ ਹੀ ਮਾੜਾ ਦੱਸਦੇ ਯਾਰ। ਦੱਸੋ, ਸਾਡਾ ਕੋਈ ਕਸੂਰ ਨਹੀਂ, ਕਸੂਰ ਇਹਨਾਂ ਦਾ ਹੈ, ਇਹ ਭੱਜ ਗਏ।
ਬੇਨਤੀ ਹੈ ਪ੍ਰਸ਼ਾਸਨ ਨੂੰ, ਐਕਸੀਅਨ ਸਾਹਿਬ।
ਜੇਈ ਸਾਹਿਬ ਭੱਜ ਗਏ ਬਈ।
ਦਾ ਜੇਈ ਸਾਹਿਬ ਗਏ ਆ, ਸਾਡਾ ਕੋਈ ਜਵਾਬ ਨਹੀਂ ਆਇਆਗਾ।
ਹਾਂ, ਹਾਂ।
ਇਹ ਇਹਨਾਂ ਦਾ ਹੀ ਮੁਲਾਜ਼ਮ ਹੈ ਜੋ ਸਹੀ ਸੱਚਾਈ ਦੱਸੀ ਜਾਂਦਾ ਰਹਿੰਦਾ ਹੈ।
ਕੋਈ ਨਾ, ਅਸੀਂ ਆਪਣੀ
ਇਹ ਸਾਡੇ ਪਿੰਡਾਂ ਤੇ ਨਜਾਇਜ਼ ਜਿਹੜੇ ਨੌਜਵਾਨ ਸੀ ਉਹਨਾਂ ਤੇ ਨਜਾਇਜ਼ ਲਾ ਕੇ ਵੀ ਉਹ ਪਰਚਾ ਕਟਾਉਣ ਦੀ ਜਾਂ ਇਹਨਾਂ ਦੇ ਉਹ ਮੁਲਾਜ਼ਮ ਖੜੇ ਆ, ਉਹ ਵੀ ਆਂਦੇ ਵੀ ਅਸੀਂ ਤਿਆਰ ਸੀ ਵੀ ਜਿੰਨਾ ਚਿਰ ਜੇਈ ਦਾ ਸਾਹਿਬ ਦਾ ਆਰਡਰ ਨਹੀਂ ਆ ਸਕਦਾ, ਮੈਸੇਜ ਨਹੀਂ ਆਉਂਦਾਗਾ, ਓਨਾ ਚਿਰ ਇਹ ਨਹੀਂ ਕਰ ਸਕਦੇ।
ਕੋਈ ਨਹੀਂ ਖੜੇ ਆ।
ਪਲੀਜ਼ ਇਹ ਹੱਥ ਜੋੜ ਕੇ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ ਇਹਦਾ ਮਸਲਾ ਹੱਲ ਕਰਵਾਇਆ।